ਖੰਨਾ ਪੁਲਿਸ ਦਾ ਵੱਡਾ ਐਕਸ਼ਨ, 4 ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰਾਂ ਤੇ ਛਾਪੇ, 150 ਤੋਂ ਵੱਧ ਲੋਕਾਂ ਨੂੰ ਕੀਤਾ ਰੈਸਕਿਊ, ਮਾਲਕ ਗ੍ਰਿਫਤਾਰ। ਓਪਰੇਸ਼ਨ ਪ੍ਰਹਾਰ ਤੋਂ ਬਾਅਦ ਖੰਨਾ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੌਰਾਨ ਇਲਾਕੇ ਵਿੱਚ ਚੱਲ ਰਹੇ 4 ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰਾਂ ਨੂੰ ਬੇਨਕਾਬ ਕੀਤਾ ਗਿਆ ਹੈ। ਐਸਐਸਪੀ ਡਾਕਟਰ ਦਰਪਣ ਆਹਲੂਵਾਲੀਆ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਖੁਫੀਆ ਜਾਣਕਾਰੀ ਦੇ ਆਧਾਰ ਤੇ ਪੁਲਿਸ ਵੱਲੋਂ ਕੰਗਲਾਲੀ ਰਾਜਪੂਤਾਂ, ਗੋਬਿੰਦਪੁਰਾ ਅਤੇ ਰਾੜਾ ਸਾਹਿਬ ਸਮੇਤ ਵੱਖ-ਵੱਖ ਥਾਵਾਂ ਤੇ ਛਾਪਾਮਾਰੀ ਕੀਤੀ ਗਈ, ਜਿਸ ਦੌਰਾਨ 4 ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰਾਂ ਨੂੰ ਬੇਨਕਾਬ ਕਰਕੇ ਉਹਨਾਂ ਦੇ ਮਾਲਕਾਂ, ਸੰਚਾਲਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕਾਰਵਾਈ ਦੌਰਾਨ 150 ਤੋਂ ਵੱਧ ਵਿਅਕਤੀਆਂ ਨੂੰ ਰੈਸਕਿਊ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਲੁਧਿਆਣੇ ਥਾਣੇ ਦਾ ਪੀਓ ਵੀ ਸ਼ਾਮਲ ਹੈ, ਜੋ ਕਿ ਵਿੱਕੀ ਮਰਾਡੋ ਕੇਸ ਨਾਲ ਸੰਬੰਧਿਤ ਹੈ। ਰੈਸਕਿਊ ਕੀਤੇ ਗਏ ਕਈ ਵਿਅਕਤੀਆਂ ਦੇ ਪਹਿਲਾਂ ਤੋਂ ਹੀ ਵੱਖ-ਵੱਖ ਅਪਰਾਧਿਕ ਮਾਮਲੇ ਦਰਜ ਹਨ। ਪੁਲਿਸ ਵੱਲੋਂ ਕਾਨੂੰਨ ਅਨੁਸਾਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਬਹੁਤ ਬੁਰਾ ਵਿਵਹਾਰ ਹੈ ਜੀ। ਇੱਕ ਤਾਂ ਨਾ ਪੂਰਾ ਢਿੱਡ ਭਰਦਾ ਜੀ, ਇੱਕ ਬਹੁਤ ਕੰਮ ਕਾਜ ਕਰਾਉਂਦੇ ਆ, ਉੱਤੋਂ ਭੁੱਖ ਲੱਗਦੀ ਹੈ ਜੀ, ਕਹਿ ਦਿੰਦੇ ਆ, ਫਿਰ ਕਹਿੰਦੇ ਆ ਖਾਣ ਸੂਰਾ ਫਲਾਨਾ। ਅਸੀਂ ਖਾਣਾ ਵੀ ਸਾਰੇ ਆਪ ਜਣੇ ਰਲ ਕੇ ਬਣਾਉਣੇ ਆ, ਫਿਰ ਵੀ ਜੇ ਇੱਕ ਜਣਾ ਕੁਛ ਦੁਖਦਾ ਗਾ, ਠੀਕ ਆ ਸਾਡੀ ਗਲਤੀ ਹੈ ਜੀ, ਨਸ਼ਾ ਕਰਕੇ ਆਏ ਆ ਅਸੀਂ, ਉਹਦੇ 'ਚ ਦੁੱਖ ਤੋੜ
ਹੋ ਗਏ ਜੀ ਘੱਟੋ ਘੱਟ।
ਤੇ ਫਿਰ ਜਿਹੜਾ ਖਾਣ ਪਾਣੀ ਕਿੰਨੇ ਟਾਈਮ ਦਿੰਦੇ ਨੇ ਤੁਹਾਨੂੰ?
ਸਰ, ਦੋ ਟਾਈਮ ਸਿਰਫ, ਇੱਕ ਸਵੇਰੇ 10 ਵਜੇ, ਇੱਕ ਰਾਤ ਨੂੰ 8 ਵਜੇ।
ਡਾਕਟਰ ਆਉਂਦਾ ਕੋਈ?
ਕੋਈ ਡਾਕਟਰ ਨਹੀਂ ਸਰ।
ਕੋਈ ਦਵਾਈ ਦਵਾਈ ਕੋਈ?
ਕੁਛ ਨਹੀਂ ਜੀ।
ਇੱਕ ਕੁੱਟਦੇ ਮਾਰਦੇ ਕਿਉਂ ਨੇ?
ਸਰ, ਇਹ ਜੇ ਕੋਈ ਕਹਿਣਾ ਨਾ ਮੰਨੇ, ਜਿੱਦਾਂ ਹੁਣ ਇਹ ਮਤਲਬ ਕਿ ਸਾਰੀ ਦਿਹਾੜੀ ਕੰਮ ਕਰਾਉਂਦੇ ਜੀ ਬੰਦੇ ਤੋਂ, ਜੇਕਰ ਬੰਦਾ ਕੋਈ ਕਹਿ ਦੇ ਵੀ ਮੈਂ ਥੱਕਿਆ ਵਾਂ ਜਾਂ ਕੁਛ ਨਹੀਂ ਆ, ਫਿਰ ਉਹਨੂੰ ਡਾਂਗਾ ਨਾਲ ਕੁੱਟਦੇ ਜੀ।
ਤੇ ਕੰਮ ਕਾਰ ਕਿਹੜੇ ਕਰਾਉਂਦੇ ਨੇ?
ਪੋਚੇ, ਝਾੜੂ ਪੋਚੇ, ਮੱਝਾਂ ਮੁੱਝਾਂ ਦਾ ਕੰਮ ਕਰਦਾ, ਸਾਰਾ ਕੁਝ ਜੀ ਇਹ ਕਰਨ ਦੇ।
ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਉਰੇ?
ਸਰ, ਮੈਨੂੰ 20-25 ਦਿਨ ਹੋ ਗਏ ਜੀ।
ਜਿਹੜੇ ਬਾਕੀ ਨੇ ਸਾਰਿਆਂ ਨਾਲ ਇਦਾਂ?
3-3 ਮਹੀਨੇ ਵਾਲੇ ਵੀ, 6-6 ਮਹੀਨੇ, ਸਾਲ ਸਾਲ ਵਾਲੇ ਵੀ ਹੈ ਜੀ ਮੁੰਡੇ ਉਰੇ।
ਚਲੇ ਗਏ ਸਾਨੂੰ ਜੇਲ੍ਹ ਲੈ ਚੱਲੋ ਜੀ ਸਾਨੂੰ, ਉਰੇ ਸਾਨੂੰ ਬਹੁਤ ਕੁੱਟਣਗੇ ਜੀ।
ਜਿਵੇਂ ਮੱਝਾਂ ਦੇ ਡੰਗ ਮਾਰਦੇ ਹੁੰਦੇ ਜੀ।
ਨਹੀਂ ਸਾਡੀ ਨਹੀਂ ਇੰਟਰਵਿਊ ਨਾ ਲਓ ਜੀ ਕਿਸੇ ਦੀ ਵੀ।
ਇੱਕ ਮਿੰਟ, ਇੱਕ ਮਿੰਟ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਵਿਵਹਾਰ ਹੁੰਦਾ ਉਰੇ?
ਉਰੇ ਬਹੁਤ ਗੰਦਾ ਵਿਵਹਾਰ ਹੁੰਦਾ ਜੀ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਮੇਰੇ ਘਰੇ ਭੇਜ ਦਿਓ, ਬਾਬਾ ਜੀ ਕਹਿ ਕੇ ਮੈਂ ਗੱਲ ਕੀਤੀ ਆ। ਮੈਂ ਕਿਹਾ ਬਾਬਾ ਜੀ ਮੈਨੂੰ ਮੇਰੇ ਘਰੇ ਭੇਜ ਦਿਓ, ਮੈਂ ਆਪਣੇ ਘਰਦਿਆਂ ਨਾਲ ਸਾਰੀਆਂ ਗੱਲਾਂ ਸੁਲਝਾਵਾਂ ਲੜਾਈ ਪੜਾਈ ਦੀਆਂ। ਇਹਨਾਂ ਨੇ ਉਹ ਤੋਂ ਬਾਅਦ ਮੈਨੂੰ ਕੁੱਟਣਾ ਸ਼ੁਰੂ ਕਰਤਾ ਜੀ। ਕੋਈ ਗੱਲ ਨਹੀਂ ਜੀ ਸੁਣੀ ਮੇਰੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਉਰੇ?
ਮੈਂ 10 ਤਰੀਕ ਦੇ ਕਰੀਬ ਆਇਆ ਜੀ।
ਤੇ ਕਿੰਨੀ ਕੁ ਕੁੱਟਮਾਰ ਹੁੰਦੀ ਹੈ?
ਮੇਰੀ ਤਾਂ ਬਹੁਤ ਹੋਈ ਹੈ ਜੀ।
ਅੱਛਾ, ਕਾਹਦੇ ਨਾਲ ਕੁੱਟਿਆ?
ਮੈਨੂੰ ਡੰਡਿਆਂ ਨਾਲ ਕੁੱਟਿਆ ਜੀ।
ਡੰਡਿਆਂ ਨਾਲ ਕੁੱਟਿਆ ਜੀ।
ਕੋਈ ਡਾਕਟਰ ਆਉਂਦਾ ਦਵਾਈ ਲਈ?
ਨਾ ਜੀ, ਕੋਈ ਡਾਕਟਰ ਨਹੀਂ ਜੀ ਆਉਂਦਾ।
ਨਹੀਂ ਜੀ, ਕੋਈ ਡਾਕਟਰ ਨਹੀਂ ਹੁੰਦਾ।
ਇੱਕ ਕਮਰੇ 'ਚ ਕਿੰਨੇ ਕੁ ਬੰਦੇ ਰਹਿੰਦੇ ਨੇ ਜੀ?
ਇੱਕ ਕਮਰੇ 'ਚ 70 ਬੰਦੇ ਰਹਿੰਦੇ ਹਾਂ ਜੀ ਅਸੀਂ।
70 ਬੰਦੇ ਆ ਜੀ, 70 ਬੰਦੇ ਇੱਕ ਹਾਲ 'ਚ, ਨਿੱਕੇ ਜਿਹੇ 'ਚ।
ਬਸ ਹੌਲ ਆ ਜੀ।
ਉੱਥੇ ਖਾਣਾ ਪੀਣਾ ਉੱਥੇ ਹੀ ਸਾਰਾ।
ਉੱਠਣ ਬੈਠਣ ਦਾ ਸਿਸਟਮ ਪੈਂਦਾ ਕਿਵੇਂ?
ਤੇ ਕੀ ਕਹਿਣਾ ਚਾਹੁੰਦੇ ਹੋ?
ਬਸ ਜਿਹੜੀ ਮਾਂ ਸਾਡੇ ਤੇ ਇਕੱਠੇ ਹੁੰਦੇ ਆ।
ਮੈਂ ਬਸ ਉਰੋਂ ਆਪਣੇ ਘਰੇ ਜਾਣਾ ਚਾਹੁੰਦਾ ਜੀ ਇਸ ਮਾਹੌਲ 'ਚੋਂ।
ਭੁੱਖੇ ਮਰਦੇ ਆ ਜੀ ਉਰੇ ਤਾਂ ਜੀ।
ਹੁਣ ਵੀ ਭੁੱਖ।
ਹੈਲੋ,
ਮਤਲਬ ਕਿ ਬਿਮਾਰੀ ਕਾਫੀ ਵਧੀ ਹੋਈ ਆ, ਉਹਨਾਂ ਨੂੰ ਕੋਈ ਗੋਲੀ ਤੱਕ ਨਹੀਂ ਮਿਲਦੀ ਜੀ।
ਕਿਵੇਂ ਬਜ਼ੁਰਗਾਂ ਨਾਲ ਕਿੱਦਾਂ ਦਾ ਵਿਵਹਾਰ ਕੀਤਾ ਜਾਂਦਾ?
Sir, same same.
ਘਰਦਿਆਂ ਨੂੰ ਮਿਲਣ ਦਿੰਦੇ ਨੇ?
ਘਰਦਿਆਂ ਨੂੰ ਸਰ ਇਹ ਕਹਿ ਦਿੰਦੇ ਆ ਜੀ ਬੱਚੇ ਨੂੰ ਮਿਲ ਆਉਣਾ ਵੀ 45 50 ਦਿਨ ਬਾਅਦ ਮਿਲੋ, ਉਹ ਵੀ ਜੇ ਘਰ ਦੇ ਜ਼ਬਰਦਸਤੀ ਕਹਿਣ ਫਿਰ ਮਿਲਾਉਂਦੇ ਆ।
ਜਦੋਂ ਲੈ ਕੇ ਆਉਂਦੇ ਨੇ ਉਦੋਂ ਕੋਈ ਮੈਡੀਕਲ ਹੁੰਦਾ?
ਕੋਈ ਮੈਡੀਕਲ ਨਹੀਂ ਸਰ, ਕੁਛ ਨਹੀਂ ਹੋਇਆ ਜੀ। ਕੋਈ ਰਿਪੋਰਟ ਦੇਖ ਲਓ, ਚੈੱਕ ਕਰਾ ਲਓ ਇਹਨਾਂ।
ਜਦੋਂ ਇੱਕਦਮ ਨਸ਼ਾ ਛੱਡਦੇ ਨੇ ਫਿਰ ਅੰਦਰ ਨਸ਼ਾ ਤਾਂ ਨਹੀਂ ਦਿੰਦੇ ਕਿਸੇ ਨੂੰ?
ਨਸ਼ਾ ਨਹੀਂ ਦਿੰਦੇ ਸਰ।
ਤੇ ਫਿਰ ਹੋਰ ਇਲਾਜ ਕੋਈ ਹੋਰ?
ਜਿਹੜੀ ਸੱਚੀ ਗੱਲ ਹੈ। ਸਰ, ਸਿਰਫ ਇੱਕ ਦੋ ਦਿਨ ਗੋਲੀ ਦਿੰਦੇ ਆ, ਉਸ ਤੋਂ ਬਾਅਦ ਮਤਲਬ ਕਿ ਤੋੜਾਂ ਹੀ ਕੱਟਣੀਆਂ ਪੈਂਦੀਆਂ ਬੰਦੇ ਨੂੰ ਤੇ ਕੋਈ ਮਤਲਬ ਕਿ ਦਵਾਈ ਨਹੀਂ ਦਿੰਦੇ ਜ਼ਿਆਦਾ ਟਾਈਮ।
ਹੁਣ ਤੱਕ ਆਈਡੈਂਟੀਫਾਈ ਕੀਤੇ ਨੇ। ਸਾਡੀ ਸਵੇਰ ਦੀ ਹੀ ਰੇਡਾਂ ਚੱਲ ਰਹੀਆਂ ਨੇ ਜ਼ਿਲ੍ਹਾ ਪੱਧਰ ਤੇ।
ਤੇ ਮੈਮ, ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਉਰੇ ਇਲੀਗਲ ਸੈਂਟਰ ਦੇ ਵਿੱਚ ਛੱਡੇ ਹੋਏ ਨੇ ਬੱਚੇ?
ਪੇਰੈਂਟਸ ਨੂੰ ਮੈਂ ਇਹੀ ਮੈਸੇਜ ਦੇਵਾਂਗੀ ਕਿ ਜੇਕਰ ਤੁਸੀਂ ਡੀ ਐਡਿਕਸ਼ਨ ਆਪਣਾ ਬੱਚੇ ਦਾ ਡੈਫੀਨਿਟਲੀ ਕਰਾਉਣਾ ਚਾਹੀਦਾ ਹੈ, ਪਰ ਜਿਹੜੇ ਲਾਇਸੈਂਸਡ ਸਾਡੇ ਸਰਕਾਰੀ ਅਦਾਰਿਆਂ 'ਚ ਖੁੱਲ੍ਹੇ ਨੇ, ਸਾਡੇ ਸਿਵਲ ਹਸਪੀਟਲਸ ਵਿੱਚ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ ਜਾਂ ਫਿਰ ਜਿੱਥੇ ਆਊਟ ਪੇਸ਼ੈਂਟ ਟਰੀਟਮੈਂਟ ਹੁੰਦੀ ਹੈ, ਜਿੱਥੇ ਗੋਲੀਆਂ ਮਿਲਦੀਆਂ ਨੇ, ਜਿਨ੍ਹਾਂ ਨੂੰ ਅਸੀਂ ਓਟ ਸੈਂਟਰ ਕਹਿੰਦੇ ਹਾਂ, ਇਹ ਸਿਰਫ ਸਰਕਾਰੀ ਅਦਾਰਿਆਂ ਵਿੱਚ ਹੀ ਆਪਣੇ ਬੱਚਿਆਂ ਦਾ ਦਾਖਲਾ ਕਰਾਓ।
ਕਰ ਲੈਂਦੇ ਨੇ ਤੇ ਇਹਨੂੰ ਰੋਕਣ ਲਈ ਕੀ ਐਫਰਟਸ ਹੋਣਗੇ ਜੀ?
ਦੇਖੋ ਜੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਪਹਿਲਾਂ ਜਦ ਅਸੀਂ ਆਰਗੇਨਾਈਜ਼ਡ ਕ੍ਰਿਮੀਨਲਸ ਨੂੰ ਫੜਿਆ, ਅਸੀਂ ਉਹਨਾਂ ਦੀ ਇੰਟਰੋਗੇਸ਼ਨ ਰਿਪੋਰਟਸ ਤੋਂ ਐਕਸ਼ਨੇਬਲ ਇੰਟੈਲੀਜੈਂਸ ਕੱਢ ਕੇ ਅੱਜ ਦਾ ਆਪਰੇਸ਼ਨ ਪਲਾਨ ਕੀਤਾ ਹੈ। ਇਹੋ ਜਿਹੇ ਉਪਰਾਲੇ ਸਾਡੇ ਜਾਰੀ ਰਹਿਣਗੇ।
ਤੇ ਕਿੰਨੇ
ਰੇਡ ਕੀਤੀ ਗਈ ਹੈ ਇਲੀਗਲ ਡੀਐਡਿਕਸ਼ਨ ਸੈਂਟਰਾਂ ਤੇ ਜੀ।
ਗੈਂਗਸਟਰਾਂ ਤੇ ਵਾਰ ਮੁਹਿੰਮ ਦੇ ਤਹਿਤ ਅੱਜ ਖੰਨਾ ਪੁਲਿਸ ਨੇ ਤਕਰੀਬਨ 4 ਆਈਡੈਂਟੀਫਾਈਡ ਗੈਰ ਕਾਨੂੰਨੀ ਡੀ ਐਡਿਕਸ਼ਨ ਸੈਂਟਰਸ ਤੇ ਇੱਕ ਸਾਈਮਲਟੇਨੀਅਸ ਰੇਡ ਤੇ ਕ੍ਰੈਕਡਾਊਨ ਕੀਤੀ ਹੈ। ਇਹਦੇ ਵਿੱਚ ਅਸੀਂ ਹੈਲਥ ਡਿਪਾਰਟਮੈਂਟ ਨਾਲ ਮਿਲ ਕੇ 150 ਤੋਂ ਵੀ ਜ਼ਿਆਦਾ ਵਿਕਟਿਮਸ ਨੂੰ ਰੈਸਕਿਊ ਕੀਤਾ ਹੈ। ਇਹਨਾਂ ਦਾ ਮੈਡੀਕਲ ਹੋਏਗਾ ਅਤੇ ਇਹਨਾਂ ਨੂੰ ਸਰਕਾਰੀ ਡੀ ਐਡਿਕਸ਼ਨ ਸੈਂਟਰਸ ਵਿੱਚ ਅੱਗੇ ਜਾ ਕੇ ਐਡਮਿਟ ਕੀਤਾ ਜਾਵੇਗਾ।
ਜਿਸ ਤਰ੍ਹਾਂ ਮੈਮ ਉਹਨਾਂ ਨੇ ਦੱਸਿਆ ਕਿ ਕਾਫੀ ਜ਼ਿਆਦਾ ਤਸ਼ੱਦਦ ਹੁੰਦੇ ਸੀ ਉੱਥੇ, ਕਿਸੇ ਦੇ ਜਿਹੜੀ ਸਟੇਟਮੈਂਟ ਵੀ ਲਈ ਜਾਊਗੀ ਅੱਗੇ ਜੀ ਹੁਣ?
ਜੀ ਬਿਲਕੁਲ, ਇਹਨਾਂ ਤੇ ਜਿਹੜਾ ਅਤਿਆਚਾਰ ਢਾਇਆ ਜਾਂਦਾ ਸੀਗਾ, ਉਸ ਸੰਬੰਧੀ ਵੀ ਜਿਹੜੇ ਇਹਨਾਂ ਦੇ ਮਾਲਕ ਨੇ ਇਹ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰਾਂ ਦੇ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ। FIR ਦਰਜ ਹੋਏਗੀ ਅੰਡਰ ਰੋਂਗਫੁਲ ਕਨਫਾਈਨਮੈਂਟ, ਧੋਖਾਧੜੀ ਅਤੇ section 26B of the NDPS Act। ਇਹਨਾਂ ਦੇ ਉੱਤੇ ਅਤਿਆਚਾਰ ਦੇ ਨਾਲ ਨਾਲ ਜੇ ਅਸੀਂ 3 ਦਿਨਾਂ ਦਾ ਓਪਰੇਸ਼ਨ ਪ੍ਰਹਾਰ ਕੀਤਾ ਸੀ, ਜਿਹਦੇ ਵਿੱਚ ਅਸੀਂ 106 ਆਰਗੇਨਾਈਜ਼ਡ ਕ੍ਰਿਮੀਨਲਸ ਨੂੰ ਰਾਉਂਡ ਅਪ ਕੀਤਾ ਸੀ। ਉਹਨਾਂ ਦੀ ਬੜੀ ਮਿਹਨਤ ਦੇ ਨਾਲ ਪੁੱਛਗਿੱਛ ਜਦ ਹੋਈ ਤਾਂ ਇਹ ਨਿਕਲ ਕੇ ਆਇਆ ਕਿ ਪਹਿਲਾਂ ਸਾਨੂੰ ਲੱਗਦਾ ਸੀ ਕਿ ਸਿਰਫ ਸੋਸ਼ਲ ਮੀਡੀਆ ਦੇ ਰਾਹੀਂ ਇਹ ਆਪਣਾ ਮਾੜੇ ਅਨਸਰ, ਗੈਂਗਸਟਰ, ਉਹਨਾਂ ਦੇ ਐਸੋਸੀਏਟਸ ਆਪਣਾ ਸਪੋਰਟ ਬੇਸ ਬਣਾਉਂਦੇ ਨੇ ਤੇ ਇਹਨਾਂ ਦੀ ਰਿਕਰੂਟਮੈਂਟ ਕਰਦੇ ਨੇ, ਜਿਹੜੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਫੁੱਟ ਸੋਲਜਰਸ ਨੂੰ। ਪਰ ਇਹਨਾਂ ਦੀ ਇੰਟਰੋਗੇਸ਼ਨ ਰਿਪੋਰਟ ਤੋਂ ਇਹ ਗੱਲ ਵੀ ਸਾਹਮਣੇ ਆਈ ਕਿ ਜਿਹੜੇ ਇਹ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਨੇ, ਇਹ ਵੀ ਸੋਸ਼ਲ ਮੀਡੀਆ ਤੋਂ ਬਾਅਦ ਇੱਕ ਬੜਾ ਹੀ ਪੋਟੈਂਸ਼ੀਅਲ ਬਰੀਡਿੰਗ ਗਰਾਊਂਡ ਨੇ ਇਹਨਾਂ ਫੁੱਟ ਸੋਲਜਰਸ ਤੇ। ਇਸ ਲਈ ਇਹ ਚਾਰੋਂ ਡੀ ਐਡਿਕਸ਼ਨ ਸੈਂਟਰਸ ਨੂੰ ਆਈਡੈਂਟੀਫਾਈ ਕਰਕੇ ਸਾਡੀ ਵੱਖ-ਵੱਖ ਪੁਲਿਸ ਟੀਮਾਂ, ਵੱਖ-ਵੱਖ ਮੈਡੀਕਲ ਰਿਪਰੈਜ਼ੈਂਟੇਟਿਵਸ ਦੀ ਟੀਮ ਬਣਾ ਕੇ ਇਹਨਾਂ ਤੇ ਸਾਈਮਲਟੇਨੀਅਸ ਕ੍ਰੈਕਡਾਊਨ ਕੀਤਾ ਹੈ। ਖੰਨਾ ਪੁਲਿਸ ਵਚਨਬੱਧ ਹੈ ਇਹ ਸਾਰੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਨੇ, ਨਸ਼ਾ ਤਸਕਰ ਅਤੇ ਇਹੋ ਜਿਹੇ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ। ਸਾਡਾ ਗੈਂਗਸਟਰਾਂ ਦੇ ਖਿਲਾਫ ਵਾਰ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਚਾਲੂ ਰਹੇਗਾ।
Ma'am, total.